28 ਸਤ 2009 ਨੂੰ ਰੁਲਦਾਸ ਸਿੰਘ ਖੜੜ ਜੋ ਰਾਸ਼ਟਰੀ ਸਿੱਖ ਸੰਘ ਦੇ ਮੁਖੀ ਸੀ ਉਹਨਾਂ ਦਾ ਕੁਝ ਅਣਪਛਾਤੇ ਦੋ ਤਿੰਨ ਲੜਕੇ ਲੈ ਤਫਿਲ ਕਰਤਾ ਸੀ ਉਹਨਾਂ ਦੇ ਘਰ ਦੇ ਬਾਹਰ ਰਾਤ ਨੂੰ ਉਸ ਤੋਂ ਬਾਅਦ ਤਫਤੀਸ਼ ਚੱਲਦੀ ਰਹੀ ਤਫਤੀਸ਼ ਦੇ ਵਿੱਚ ਬਹੁਤ ਸਾਰੇ ਲੜਕੇ ਫੜੇ ਔਰ ਉਹਨਾਂ ਨੂੰ ਡਿਸਚਾਰਜ ਕਰਾਉਂਦੇ ਰੇ ਸਮੇਂ ਸਮੇਂ ਤੇ ਬਾਅਦ ਵਿੱਚ ਪੰਜ ਅਕਿਊਜ਼ਡ ਦਰਸ਼ਨ ਸਿੰਘ ਵਗੈਰਾ ਤੇ ਮਕਾਰੋਪੁਰ ਵਾਲੇ ਤੇ ਕੇਸ ਚੱਲਿਆ ਤੇ ਆਫਟਰ ਟ੍ਰਾਇਲ ਆਫ ਪੰਜ ਦੇ ਪੰਜ ਅਕਵਿਟ ਹੋ ਗਏ ਉਨ੍ਹਾਂ ਦੇ ਹਲੇ ਫੈਸਲਾ ਹੋਣ ਦੇ ਦੌਰਾਨ ਹੀ ਰਮਨਦੀਪ ਗੋੜੀ ਤੇ ਜਗਤਾਰ ਸਿੰਘ ਤਾਰਾ ਨੂੰ ਵੀ ਇਸ ਕੇਸ ਦੇ ਵਿੱਚ ਲਿਆਂਦਾ ਗਿਆ ਤੇ ਲਿਆ ਕੇ ਉਹਨਾਂ ਨੂੰ ਉਹਨਾਂ ਤੇ ਵੀ ਕੇਸ ਸ਼ੁਰੂ ਕੀਤਾ ਤੇ ਹੁਣ ਸਾਰੇ ਗਵਾਹ ਤਕਰੀਬਨ ਪਹੁੰਚ ਚੁੱਕੇ ਨੇ ਤਕਰੀਬਨ 50 45 60 ਗਵਾਹ ਹੋ ਹੀ ਦੇ ਚੁੱਕੇ ਨੇ ਤੇ ਇਸ ਤੋਂ ਬਾਅਦ ਹੁਣ 313 ਦੀ ਸਟੇਟਮੈਂਟ ਵਾਸਤੇ ਜਗਤਾਰ ਸਿੰਘ ਨੂੰ ਲਿਆਂਦਾ ਗਿਆ ਸੀ ਤੇ ਜਗਤਾਰ ਸਿੰਘ ਦੀ ਅੱਜ ਸਟੇਟਮੈਂਟ ਸ਼ੁਰੂ ਹੋਈ ਹੈ ਤੇ ਨੈਕਸਟ ਡੇਟ ਜਦੋਂ ਦੱਸਣਗੇ ਜੀ ਸਾਹਿਬ ਪਰ ਐਟ ਦੀ ਸੇਮ ਟਾਈਮ ਦੋ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਨੇ ਕਿ ਜਗਤਾਰ ਸਿੰਘ ਨੇ ਇੱਕ ਤਾਂ ਆਨਰੇਬਲ ਕੋਰਟ ਨੂੰ ਰਿਕੁਐਸਟ ਕੀਤੀ ਹੈ ਵੀ ਜਦੋਂ ਵੀ ਮੇਰੀ ਸਟੇਟਮੈਂਟ ਦੇ ਆਖਰੀ ਪਾਰਟ ਹੋਏ 313 ਦਾ ਉੱਥੇ ਮੈਂ ਰਹਿਣਾ ਚਾਹੁੰਦਾ ਕਿਉਂਕਿ ਕੁਝ ਪੁਆਇੰਟ ਮੈਂ ਲਿਖ ਕੇ ਲੈ ਕੇ ਆਉਂਗਾ ਜਿਹੜਾ ਉਸ ਦਿਨ ਮੈਂ ਆਪਣੇ ਬਿਆਨ ਚ ਲਿਖਾਉਂਗਾ ਉਸ ਵਾਰ ਬੈਸ ਵੇਲੇ ਮੇਰੀ ਹਾਜ਼ਰੀ ਮੈਨੂੰ ਜ਼ਰੂਰ ਪ੍ਰਵੰਧ ਕੀਤਾ ਜਾਵੇ ਤਾਂ ਕਿ ਮੈਨੂੰ ਪੇਸ਼ ਕਰਕੇ ਮੇਰੀ ਹਾਜ਼ਰੀ ਦੇ ਵਿੱਚ ਬਹਿਸ ਹੋਵੇ ਤੇ ਮੇਰੀ ਹਾਜ਼ਰੀ 'ਚ ਕੇਸ ਦਾ ਨਿਢਣਾ ਹੋਵੇ ਤੇ ਦੂਜੀ ਜਿਹੜੀ ਇੰਪੋਰਟੈਂਟ ਗੱਲ ਅੱਜ ਦੇ ਸਮੇਂ ਇਲੈਕਸ਼ਨ ਦੇ ਦੌਰਾਨ ਜਗਤਾਰ ਸਿੰਘ ਉਹਨਾਂ ਨੇ ਕਹੀ ਹੈ ਉਹ ਬਹੁਤ ਇੰਪੋਰਟੈਂਟ ਹੈ ਜਗਤਾਰ ਸਿੰਘ ਉਹਨਾਂ ਤਾਰਾ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਿਮਰਜੀਤ ਸਿੰਘ ਮਾਨ ਅਮਰਪਾਲ ਸਿੰਘ ਤੇ ਹੋਰ ਜਿਹੜੇ ਪੰਥਕ ਸ਼ਕਤੀ ਦਾ ਹੈ ਜਿਹੜਿਆਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਕੰਮ ਕੀਤਾ ਜਿਨ੍ਹਾਂ ਨੇ ਪੰਜਾਬ ਦੀ ਬਿਹਤਰੀ ਵਾਸਤੇ ਸਿੱਖੀ ਦੀ ਬਿਹਤਰੀ ਵਾਸਤੇ ਕੀਤਾ ਉਹਨਾਂ ਨੂੰ ਤੁਸੀਂ ਸਾਰੇ ਪਾਰਟੀ ਬਜੀ ਤੋਂ ਉੱਪਰ ਉੱਟ ਕੇ ਸਾਰੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਜਿਤਾਓ ਤੇ ਤਾਂ ਕਿ ਉਹਨਾਂ ਜਿਹੜੀ ਪੰਥ ਦੀ ਪੰਜਾਬ ਦੀ ਹਿਊਮਨ ਰਾਈਟਸ ਦੀ ਗੱਲ ਪਾਰਲੀਮੈਂਟ ਤੱਕ ਪਹੁੰਚ ਸਕੇ ਤੇ ਜੇ ਉਹ ਕੀ ਮਾਂਜੋਗ ਅਦਾਲਤ ਬੋਲੋ ਕੀ ਜਿਹੜੇ ਡੇਟ ਮੁਕਰਰ ਕੀਤੀ ਹੈ ਉਹਨਾਂ ਨੂੰ ਆੜੀ ਮਾਂਜੋਗ ਦਾ ਅਦਾਲਤ ਕੋਈ ਸਿਕਿਉਰਟੀ ਜਨ ਕਰਕੇ ਇਹਨੂੰ ਜਲਦੀ ਲੈ ਕੇ ਜਾਣਾ ਸੀ ਤੇ ਮਾਂਜੋਗ ਥੋੜੀ ਦੇਰ ਚ ਡੇਟ ਉਹਨਾਂ ਅਗਲੀ ਦੱਸਣਗੇ ਕਿਉਂਕਿ ਹਲੇ ਬਿਆਨ ਚੱਲ ਰਹੇ ਨੇ ਸਿਰਫ ਜਗਤਾਰ ਸਿੰਘ ਤੜਾਈ ਹੈ ਸੀ ਇਕੱਲੇ ਰਮਨਦੀਪ ਗੋਲਡੀ ਬੇਲ ਤੇ ਉਹ ਵੀ ਆਏ ਸੀ ਦੋਨੋਂ ਆਏ ਸੀ ਦੋਨੋਂ ਆਏ ਸੀ